ਬੀਜੇਪੀ ਵੱਲੋਂ ਪੰਜਾਬ 'ਚ ਇਕੱਲਿਆਂ ਚੋਣ ਲੜਨ ਦੇ ਐਲਾਨ ਬਾਅਦ ਹੁਣ ਅਕਾਲੀ ਦਲ ਅਤੇ ਬੀਜੇਪੀ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ 'ਤੇ ਹੈ ਰਾਜਾ ਵੜਿੰਗ ਦਾ ਇਲਜ਼ਾਮ ਹੈ ਕਿ ਦੋਵੇਂ ਧਿਰਾਂ ਲੋਕਾਂ ਨੂੰ ਧੋਖਾ ਦੇ ਰਹੀਆਂ ਨੇ ਦਾਵਾ ਕੀਤਾ ਕਿ ਅੰਦਰ ਖਾਤੇ ਦੋਵਾਂ ਪਾਰਟੀਆਂ ਦਾ ਗੜਝੋੜ ਹੈ ਦਰਅਸਲ ਪੰਜਾਬ ਬੀਜੇਪੀ ਪ੍ਰਧਾਨ ਨੇ ਐਲਾਨ ਕੀਤਾ ਹੈ ਕਿ ਬੀਜੇਪੀ ਇਕੱਲਿਆਂ ਪੰਜਾਬ 'ਚ ਚੋਣਾਂ ਲੜੇਗੀ ਸੋਬਾਬਕ ਹੈ ਕਾਂਗਰਸ ਛੱਡ ਕੇ ਆਈ ਸੁਨੀਲ ਜਾਖੜ ਲਈ ਵੀ ਵੱਡੇ ਇੰਤਿਹਾਨ ਦੀ ਘੜੀ ਹੈ ਬੜੀ ਕੋਸ਼ਿਸ਼ ਕੀਤੀ ਬੀਜਪੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੀ ਨੇ ਬੜੀ ਕੋਸ਼ਿਸ਼ ਦੇ ਉਪਰਾਲੇ ਹੋਏ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਤਰਫੋਂ ਬੜੇ ਉਪਰਾਲੇ ਹੋਏ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਤਰਫੋਂ ਔਰ ਜਿਸ ਪ੍ਰਕਾਰ ਦਾ ਜਿਹੜਾ ਜੋ ਜਲਾਲ ਸਿੰਘਾ ਕਿਸਾਨਾਂ ਦਾ ਐਮਐਸਪੀ ਦੇ ਮੁੱਦੇ ਤੇ ਜਿਸ ਪ੍ਰਕਾਰ ਲੋਕ ਜਿਹੜੇ ਆ ਕਿਸਾਨ ਹੈ ਜਿਹੜਾ ਉਹ ਸਰਕਾਂ ਤੇ ਬੈਠਾ ਔਰ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਬੀਜੇਪੀ ਦਾ ਕਿ ਇਹਨਾਂ ਨੂੰ ਬੀਜੇਪੀ ਅਕਾਲੀ ਦਲ ਦਾ ਕਿ ਜਿਹੜਾ ਇਹਦਾ ਭਾਈਵਾਲ ਹੋਏਗਾ ਜਿਹੜਾ ਇਹਨਾਂ ਨਾਲ ਮਿਲ ਕੇ ਖੇਡੇਗਾ ਉਹਨਾਂ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦੇਵਾਂਗੇ ਉਹ तमाम ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਦੂਸਰੇ ਪਾਸੇ ਕਿਸੇ ਪ੍ਰਕਾਰ ਦੀ ਜਿਸ ਤਰ੍ਹਾਂ ਬੰਦੀ ਸਿੱਖਾਂ ਦੀ ਗੱਲ ਸੀ ਜਾਂ ਹੋਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੁੱਦੇ ਸਨ ਤੀਸਰਾ ਜਿਹੜੀ ਮੇਰੇ ਕੋਲ ਇਹ ਜਾਣਕਾਰੀ ਹੈ ਉਹ ਇਹ ਵੀ ਹੈ ਕਿ ਜਾਖੜ ਸਾਹਿਬ 6 ਸੀਟਾਂ ਦੀ ਗੱਲ ਕਰ ਰਹੇ ਸਨ 6 7 ਦਾ ਸਮਝੌਤੇ ਦੀ ਤੇ ਫਿਰੋਜ਼ਪੁਰ ਦੀ ਜਿਹੜੀ ਸੀਟ ਹੈ ਉਹ ਮੰਗ ਰਹੇ ਸਨ ਕਿ ਉਹ ਪਾਜਬਾ ਨੂੰ ਦਿੱਤੀ ਜਾਵੇ ਸਾਨੂੰ ਦਿੱਤੀ ਜਾਵੇ ਸਾਡੇ ਖੇ ਵਿੱਚ ਆਵੇ ਇਹ तमाम ਸਾਰੀਆਂ ਗੱਲਾਂ ਤੇ ਆਪਸ ਵਿੱਚ ਔਰ ਕਿਸਾਨਾਂ ਦੇ ਰੋਹ ਨੂੰ ਵੇਖਦਿਆਂ ਹੋਇਆਂ ਇਹਨਾਂ ਨੇ ਫੈਸਲਾ ਵਾਪਸ ਲੈ ਆਏ ਕਿਉਂਕਿ ਉਹਨਾਂ ਨੂੰ ਇਹ ਨਜ਼ਰ ਆ ਗਿਆ ਸੀ ਕਿ ਸਾਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਏਗਾ ਔਰ ਸਾਡੇ ਨਾਲ ਕਿਸੇ ਨੇ ਟੁਰਨਾ ਨਹੀਂ ਹੈ ਸੋ ਇਸ ਕਰਕੇ ਸਮਝੌਤਾ ਕੈਨਸਲ ਹੋਇਆ ਅੰਦਰ ਖਾਤੇ ਤਾਂ ਬਿਲਕੁਲ ਇਕੱਠੇ ਆ ਜਾਖੜ ਸਾਹਿਬ ਹੁਣੇ ਤਾਂ ਬਰਸੀ ਤੇ ਗਏ ਸੀ ਆ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੀ ਦੇ ਔਰ ਕਿਸ ਪ੍ਰਕਾਰ ਦੇ ਉਹ ਸੋਲੇ ਗਾਰੇ ਸੀ ਕਿਉਂਕਿ ਜਾਖੜ ਸਾਹਿਬ ਨੂੰ ਹੀ ਪਤਾ ਹੈ ਕਿ ਮੇਰੀ ਪ੍ਰਧਾਨਗੀ ਦੇ ਵਿੱਚ ਅਗਰ ਜ਼ੀਰੋ ਸੀਟ ਆਏਗੀ ਤਾਂ ਮੇਰੀ ਪ੍ਰਧਾਨਗੀ ਵੀ ਨਹੀਂ ਰਹੇਗੀ ਤਾਂ ਮੇਰਾ ਜਿਹੜਾ ਕਦ ਬੁੱਤ ਹੈ ਉਹ ਵੀ ਉਤਰ ਜਾਏਗਾ ਇਹੀ ਗੱਲ ਅਕਾਲੀ ਦਲ ਦੇ ਮਨਸ਼ਾ ਹੈ ਕਿ ਅਗਰ ਅਲਾਈਂਸ ਨਹੀਂ ਹੁੰਦਾ ਤਾਂ ਹੋ ਸਕਦਾ ਸਾਨੂੰ ਇੱਕ ਵੀ ਸੀਟ ਪੰਜਾਬ ਦੇ ਅੰਦਰ ਨਾ ਆਵੇ ਸੋ ਇਹ तमाम ਸਾਰੀਆਂ ਗੱਲਾਂ ਪਰ ਸੱਪ ਦੇ ਮੂੰਹ ਚ ਕੋੜ ਕਿਰਲੀ ਵਾਲੀ ਗੱਲ ਬਣ ਗਈ ਹੈ ਜੇ ਅਲਾਈਂਸ ਕਰਦੇ ਹੈ ਤਾਂ ਫਿਰ ਪਿੰਡ ਦੇ ਲੋਕਾਂ ਨੇ ਆਮ ਜਨਤਾ ਨੇ ਉਹਨਾਂ ਨੂੰ ਵੜਨ ਨਹੀਂ ਦੇਣਾ ਸੀਗਾ ਸੋ ਇਸ ਕਰਕੇ ਕੋਈ ਇਹ ਨਹੀਂਗਾ ਵੀ ਆਪਸ ਵਿੱਚ ਪਿਆਰ ਟੁੱਟ ਗਿਆ ਤੁਸੀਂ ਦੇਖਿਆ ਹੀ ਹੋਣਾ ਕਿ ਅੱਜ ਵੀ ਜਿਹੜੀਆਂ ਸੈਂਟਰਲ ਸਕਿਉਰਿਟੀ ਫੋਰਸਸ ਹੈ ਅੱਜ ਵੀ ਉਹਨਾਂ ਦਾ ਆਨੰਦ ਮਾਣ ਰਿਹਾ ਸਾਰਾ ਬਾਦਲ ਪਰਿਵਾਰ ਸੁਖਬੀਰ ਸਿੰਘ ਬਾਦਲ ਸਾਡੇ ਡਿਪਟੀ ਚੀਫ ਮਿਨਿਸਟਰ ਹੋ ਫਿਰਦੇ ਇਹਨਾਂ ਕੋਲ ਤਾਂ ਸੈਂਟਰਲ ਸਕਿਉਰਿਟੀ ਫੋਰਸੇਜ਼ ਹੈ ਨਹੀਂ ਯਾਨੀ ਕਿ ਦਿੱਲੀ ਦੀ ਜਿਹੜੀ ਹੈ ਸਕਿਉਰਿਟੀ ਨਹੀਂ ਹੈ ਨਾ ਹੀ ਸੋਨੀ ਸਾਹਿਬ ਕੋਲੇ ਹੈ ਨਾ ਹੀ ਸਾਡੇ ਮੁੱਖ ਮੰਤਰੀ ਚੰਨੀ ਸਾਹਿਬ ਕੋਲੇ ਹੈ ਤੇ ਇਹਨਾਂ ਸਾਰੇ ਪਰਿਵਾਰ ਕੋਲੇ ਚਾਹੇ ਉਹ ਹਰ ਸਿਮਰਜ ਬਾਦਲ ਜੀ ਹੈ ਤੇ ਚਾਹੇ ਉਹ ਸੁਖਬੀਰ ਬਾਦਲ ਜੀ ਹੈ ਇਹ तमाम ਚੀਜ਼ਾਂ ਦਾ ਆਨੰਦ ਮਾਣ ਰਹੇ ਆ ਅੱਜ ਵੀ ਔਰ ਅੱਜ ਵੀ ਇਹਨਾਂ ਨੇ ਪਿੱਛੇ ਵੀ ਤੁਸੀਂ ਦੇਖਿਆ ਹੋਣਾ ਚਾਹੇ ਉਹ ਰਾਸ਼ਟਰਪਤੀ ਦੀ ਵੋਟ ਹੋਵੇ ਚਾਹੇ ਉਹ ਸਿਟੀਜ਼ਨ ਬਿਲ ਦੀ ਗੱਲ ਹੋਵੇ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਦੇ ਪੱਖ ਵਿੱਚ ਬੋਲਦੇ ਨਜ਼ਰ ਆਏ ਹੁਣੇ-ਹੁਣੇ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਸੀਗੀ ਉਹਦੇ ਵਿੱਚ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਹੀ ਨਹੀਂ ਕੋਈ ਕੀਤੀ ਤਰੀਕੇ ਨਾਲ ਉਹ ਇਹ ਗੱਲ ਸੀ ਵੀ ਕਿਵੇਂ ਨਾ ਕਿਵੇਂ ਸਾਡਾ ਸਮਝੌਤਾ ਇਹ ਕਿਵੇਂ ਨਾ ਕਿਵੇਂ ਸਿਰੇ ਚੜਦੇ ਐਮਐਸਪੀ ਤੇ ਨਹੀਂ ਜ਼ਿਆਦਾ ਕਿਸੇ ਪ੍ਰਕਾਰ ਦੀ ਕੋਈ ਟਿੱਪਾ ਟਿੱਪਣੀ ਬੋਲੇ ਔਰ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ ਚ ਕਦੇ ਇੱਕ ਵੀ ਵਾਰੀ ਆ ਜਦੋਂ ਦਾ ਕਿਸਾਨੀ ਅੰਦੋਲਨ ਚੱਲਿਆ ਮਗਰਲੇ 4 ਮਹੀਨਿਆਂ ਤੋਂ ਇੱਕ ਵੀ ਸ਼ਬਦ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਤੇ ਬੀਜੇਪੀ ਦੇ ਖਿਲਾਫ ਔਰ ਜਾਖੜ ਸਾਹਿਬ ਅਕਾਲੀ ਦਲ ਦੇ ਖਿਲਾਫ ਨਹੀਂ ਬੋਲੇ ਸੋ ਇਹ ਸਾਰਾ ਲੋਕ ਜਾਣਗੇ ਸੀ ਇਸ ਕਰਕੇ ਅੰਦਰ ਖਾਤੇ ਤੋਂ ਸਮਝੌਤਾ ਹੈ ਗਈ ਹੈਗਾ ਇਹ ਵੀ ਗੱਲ ਕਲੀਅਰ ਕਰੇ ਅਕਾਲੀ ਦਲ ਕਿ ਕੱਲ ਨੂੰ ਆਫਟਰ ਇਲੈਕਸ਼ਨ ਕਿਹਨੂੰ ਉਹ ਵੋਟ ਪਾਏਗਾ ਕਿੱਥੇ ਖੜਾ ਹੋਏਗਾ ਜੇ ਕੋਈ ਖੁਦਾਨਾ ਖਾਸ ਹੈ ਕਦੀ ਸੀਟ ਜਿੱਤ ਜਾਂਦੇ ਹੋ ਇਹ ਵੀ ਐਲਾਨ ਕਰਿਆ ਇਕਲੀ ਦਲ ਸੋ ਕਹਿਣ ਦਾ ਭਾਵ ਅੰਦਰ ਅਲਾਈਅੰਸ ਹੈ ਤੇ ਉਹਨਾਂ ਨੇ ਇਹ ਲੜਨ ਦਾ ਫੈਸਲਾ ਅਡਡ ਕਰ ਲਿਆ ਕਿ ਅਡਡ ਲੜਦੇ ਨਹੀਂ ਤਾਂ ਬਿਲਕੁਲ ਵੀ ਸਾਨੂੰ ਲੋਕਾਂ ਨੇ ਪਸੰਦ ਨਹੀਂ ਕਰਿਆ